ਰਾਮਨੌਮੀ ਦੇ ਸ਼ੁਭ ਅਵਸਰ ਤੇ ਅੱਜ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਢਾਬ ਖਟੀਕਾ ਤੋਂ ਕੀਤਾ ਗਿਆ ਹੈ। ਡਾਕਟਰ ਸਾਹਿਬ ਸਾਡੇ ਨਾਲ ਨੇ, ਵਿਧਾਇਕ ਡਾਕਟਰ ਡਾਕਟਰ ਸਾਹਿਬ, ਰਾਮਨੌਮੀ ਦੇ ਸ਼ੁਭ ਅਵਸਰ ਤੇ ਅੱਜ ਅੱਜ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜੋ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਵਾਪਸ ਇੱਥੇ ਆ ਕੇ ਸਮਾਪਤ ਹੋਏਗੀ।
ਬਹੁਤ ਹੀ ਪਵਿੱਤਰ ਦਿਹਾੜਾ ਜੀ। ਅੱਜ ਦੇ ਦਿਨ ਦੇ ਉਪਲਕਸ਼ ਦੇ ਵਿੱਚ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹੋ ਹੀ ਕਹਾਂਗਾ ਕਿ ਆਓ ਅਸੀਂ ਸਾਰੇ ਹੀ, ਜਿਵੇਂ ਕਿ ਭਗਵਾਨ ਸ਼੍ਰੀ ਰਾਮ ਜੀ ਨੇ ਦੱਸਿਆ ਕਿ ਬੁਰਾਈ ਜਿਹੜੀ ਹੈ ਉਹ ਕਦੀ ਵੀ ਸੱਚਾਈ ਤੋਂ ਜਿੱਤ ਨਹੀਂ ਸਕਦੀ ਹਮੇਸ਼ਾ ਜਿੱਤ ਜਿਹੜੀ ਹੋਣੀ ਸੱਚਾਈ ਦੀ ਹੋਣੀ, ਧਰਮ ਦੀ ਹੋਣੀ ਹੈ।
ਜੀ।
ਔਰ ਆਓ ਅਸੀਂ ਸਾਰੇ ਰਲ ਕੇ ਉਹਨਾਂ ਦੇ ਦਿਖਾਏ ਹੋਏ ਆਦਰਸ਼ਾਂ ਨੂੰ, ਉਹਨਾਂ ਦੀ ਪਾਲਣਾ ਕਰੀਏ, ਉਹਨਾਂ ਦੇ ਚੱਲੀਏ, ਤਾਂ ਜੋ ਅਸੀਂ ਇੱਕ ਰਾਮ ਰਾਜ્ય ਦੀ ਸਥਾਪਨਾ ਇੱਥੇ ਕਰ ਸਕੀਏ। ਸੋ ਮੈਂ ਇੱਕ ਅੱਜ ਦੇ ਇਸ ਸ਼ੁਭ ਦਿਨ ਤੇ ਇੱਕ ਹੋਰ ਮੈਸੇਜ ਜਿਹੜਾ ਸ਼ਹਿਰ ਵਾਸੀਆਂ ਨੂੰ ਦੇਣਾ ਚਾਹਾਂਗਾ ਕਿ ਅਸੀਂ ਤੇ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਫਾਈ ਦਾ ਵਿਵਸਥਾ ਉਹ ਠੀਕ ਹੋ ਸਕੇ, ਮਗਰ ਕਿਉਂਕਿ ਪੁਰਾਣੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਪਹਿਲਾਂ ਸਰਕਾਰਾਂ 'ਚ ਹੁੰਦੀਆਂ ਸੀਗੀਆਂ, ਦੋ ਹਜ਼ਾਰ ਸੋਲਾਂ 'ਚ ਜਿਨ੍ਹਾਂ ਨੇ ਜਿਹੜੀਆਂ ਕੰਪਨੀਆਂ ਕੰਪਨੀਆਂ ਨਾਲ ਕੀਤਾ ਸੀਗਾ ਕੰਟਰੈਕਟ, ਉਹ ਕੰਪਨੀਆਂ ਛੱਡ ਕੇ, ਕਿਉਂਕਿ ਉਹ ਕੰਪਨੀਆਂ ਠੀਕ ਨਹੀਂ ਸੀ, ਕੰਮ ਠੀਕ ਨਹੀਂ ਸੀ ਕਰਦੀਆਂ, ਛੱਡ ਕੇ ਦੌੜ ਗਈਆਂ। ਅਸੀਂ ਨਵੀਂ ਜਿਹੜੀ ਕੰਪਨੀ ਹੈ ਉਹਦੇ ਨਾਲ ਟੈਂਡਰ ਸਾਰਾ ਕੁਝ ਹੋ ਚੁੱਕਿਆ, ਇੱਕ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਉਹ ਕੰਮ ਸ਼ੁਰੂ ਹੋ ਜਾਏਗਾ। ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦਾ ਅੱਜ ਦੇ ਸ਼ੁਭ ਅਵਸਰ ਤੇ ਕਿ ਆਓ ਅਸੀਂ ਰਲ ਮਿਲ ਕੇ, ਤੁਸੀਂ ਸਾਰੇ ਸਾਡਾ ਸਾਥ ਦਿਓ, ਅਸੀਂ ਆਓ ਅਸੀਂ ਰਲ ਮਿਲ ਕੇ ਸਾਰੇ ਜਿਹੜੇ ਆ ਇਸ ਸ਼ਹਿਰ ਨੂੰ ਸਾਫ਼ ਸੁਥਰਾ ਔਰ ਪਵਿੱਤਰ ਰੱਖੀਏ। ਧੰਨਵਾਦ।
ਰਾਮਨੌਮੀ ਸਾਡੀ ਸੰਸਕ੍ਰਿਤੀ ਦਾ ਬੜਾ ਹੀ ਅਹਿਮ ਹਿੱਸਾ ਹੈ, ਅਭਿੰਨ ਅੰਗ ਹੈ। ਸਦੀਆਂ ਤੋਂ ਅਸੀਂ ਇਸ ਪਵਿੱਤਰ ਦਿਨ ਨੂੰ ਬੜੀ ਸ਼ਰਧਾ, ਬੜੇ ਸਨਮਾਨ ਔਰ ਬੜੇ ਅਦਬੋ ਆਦਾਬ ਦੇ ਨਾਲ ਮਨਾ ਰਹੇ ਹਾਂ। ਅੱਜ ਇਹ ਬੱਚਿਆਂ ਨੇ ਪੰਜਵੀਂ ਵਾਰੀ ਇਹ ਸਾਰਾ ਸਿਲਸਿਲਾ ਜਾਰੀ ਰੱਖਿਆ। ਮੈਨੂੰ ਉਹ ਦਿਨ ਯਾਦ ਹੈ, ਮੈਂ, ਸੰਜੀਵ ਔਰ ਮੇਰਾ ਭੋਲਾ, ਸਾਰੇ ਅਸੀਂ ਦੋ ਹਜ਼ਾਰ ਇੱਕ 'ਚ ਸ਼ੁਰੂ ਕਰਵਾਇਆ ਸੀ ਔਰ ਇਹ ਬੱਚੇ ਲਗਾਤਾਰ ਇਸ ਸਿਲਸਿਲੇ ਨੂੰ ਇਹਨਾਂ ਜਾਰੀ ਰੱਖਿਆ। ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਦੇਣਾ ਔਰ ਇਹ ਆਸ ਕਰਨਾ ਕਿ ਫਿਊਚਰ ਵਿੱਚ ਵੀ ਸਾਡੀ ਸੰਸਕ੍ਰਿਤੀ ਨੂੰ ਜ਼ਿੰਦਾ ਰੱਖਣਗੇ। ਇਸੇ ਤਰ੍ਹਾਂ ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾਏ। ਤਿਉਹਾਰ ਸਾਡੀ ਸੰਸਕ੍ਰਿਤੀ ਦਾ ਬਹੁਤ ਅਹਿਮ ਹਿੱਸਾ ਹੈ। ਇਹਦੇ ਨਾਲ ਖੁਸ਼ੀਆਂ ਵੀ ਮਿਲਦੀਆਂ, ਇੱਕ ਨਵੀਂ ਊਰਜਾ ਮਿਲਦੀ ਹੈ ਔਰ ਇਹ ਜਿਹੜੇ ਤਿਉਹਾਰ ਨੇ, ਇਹ ਇਕਨੋਮੀ ਨੂੰ ਪ੍ਰਗਤੀ ਪ੍ਰਦਾਨ ਕਰਦੇ ਹੈ। ਉਹਦੇ ਨਾਲ ਅਰਬਾਂ ਰੁਪਇਆਂ ਦਾ ਜਿਹੜਾ ਕਾਰੋਬਾਰ ਹੁੰਦਾ ਹੈ, ਉਹ ਸਾਡਾ ਦੇਸ਼ ਇਸ ਨਾਲ ਸੰਚਾਲਿਤ ਹੁੰਦਾ ਹੈ। ਮੈਂ ਸਮਝਦਾ ਤਿਉਹਾਰਾਂ ਨੂੰ ਸਭ ਨੂੰ ਮਿਲ ਕੇ ਸਭ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ ਹੈ। ਮੈਂ ਇਹਨਾਂ ਸ਼ਬਦਾਂ ਨਾਲ ਨੌਜਵਾਨਾਂ ਨੂੰ ਇੱਕ ਵਾਰੀ ਫੇਰ ਦਿਲੀ ਮੁਬਾਰਕਬਾਦ ਦੇਣਾ। ਜੈ ਹਿੰਦ।
ਸਰ, ਅਹ, ਅੱਜ ਦੇ ਇਸ ਸ਼ੁਭ ਅਵਸਰ ਤੇ, ਸ਼ੁਭ ਔਰ ਪਵਿੱਤਰ ਅਵਸਰ ਤੇ ਮੈਂ ਜਿੱਥੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਜਿਵੇਂ ਕਿ ਸਾਡੇ ਮਾਨਯੋਗ ਸਾਡੇ ਪਿਤਾ ਸਰੂਪ ਪ੍ਰੋਫੈਸਰ ਦਰਬਾਰੀ ਲਾਲ ਜੀ, ਪੂਰਵ ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਇੱਕ ਦੇ ਵਿੱਚ ਪ੍ਰੋਫੈਸਰ ਸਾਹਿਬ ਦਾ ਲਾਇਆ ਹੋਇਆ ਬੂਟਾ ਉਹਨਾਂ ਨੇ ਸ਼ੁਰੂ ਕੀਤਾ ਸੀਗਾ ਔਰ ਅੱਜ ਵੀ ਬੱਚੇ ਸਾਰੇ ਹਰਸ਼ੋ ਉਲਾਸ ਨਾਲ ਮਨਾ ਰਹੇ ਨੇ। ਮੈਂ ਸਮਝਦਾ ਇਹ ਪ੍ਰਭੂ ਦੇ ਜਿਹੜੇ ਧਾਰਮਿਕ ਤਿਉਹਾਰ ਨੇ, ਇਹਨਾਂ ਨੂੰ ਮਨਾਉਣ ਦੇ ਨਾਲ ਜਿੱਥੇ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਧਾਰਮਿਕ ਊਰਜਾ ਦਾ ਸੰਚਾਰ ਹੁੰਦਾ ਹੈ, ਉੱਥੇ ਬੁਰਾਈਆਂ ਤੋਂ ਦੂਰ ਹੁੰਦੇ ਨੇ ਔਰ ਅੱਛਾਈਆਂ ਵੱਲ ਵਧਦੇ ਨੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਇਸ ਦਿਨ ਤੇ ਜਿੱਥੇ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਮੈਂ ਆਸ ਕਰਦਾ ਕਿ ਅਸੀਂ ਸਾਰੇ ਉਹ ਪ੍ਰਭੂ ਰਾਮ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਾਂਗੇ ਔਰ ਆਪਣੇ ਜੀਵਨ ਨੂੰ ਸਫਲ ਬਣਾਵਾਂਗੇ। ਜੈ ਸ਼੍ਰੀ ਰਾਮ।
ਅੱਜ ਕਿਸ਼ਨ ਬਾਲ ਯੋਗ ਸੰਸਥਾ ਵੱਲੋਂ ਜੋ ਰਾਮਨਵਮੀ ਦੇ ਉਪਲਕਸ਼ ਦੇ ਵਿੱਚ ਅੱਜ ਬਹੁਤ ਭਵਯ ਇੱਥੇ ਕਾਰਜਕ੍ਰਮ ਕਰਾਇਆ ਗਿਆ, ਇਹਨਾਂ ਨੂੰ ਵਧਾਈ। ਇਹ ਮੈਂ ਸਮਝਦਾ ਹਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜੋ ਇੱਥੋਂ ਉਪਦੇਸ਼ ਮਿਲਦਾ ਹੈ, ਜੋ ਰਾਮ ਜੀ ਦੇ ਦਿੱਤੇ ਹੋਏ ਸੰਦੇਸ਼ ਆਪਾਂ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਇਆ। ਦੇਖੋ, ਜ਼ਿਆਦਾ ਸਾਰਾ ਯੰਗਸਟਰ ਲੱਗਾ ਹੋਇਆ ਇਸ ਸਾਰਾ ਆਯੋਜਨ ਜਿਹੜੇ ਕਰ ਰਹੇ ਨੇ, ਉਹਨਾਂ ਦਾ ਸਾਰਾ ਯੰਗਸਟਰ ਹੈ। ਬਹੁਤ ਵੱਡਾ ਇੱਕ ਸੰਕੇਤ ਹੈ। ਰਾਮ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਜੇ ਬੱਚੇ ਲੈਣਗੇ ਤੇ ਜ਼ਰੂਰ ਸਾਡਾ ਅੰਮ੍ਰਿਤਸਰ, ਸਾਡਾ ਅ, ਜਿਹੜਾ ਪੰਜਾਬ ਔਰ ਸਾਡਾ ਦੇਸ਼ ਤਰੱਕੀ ਕਰੇਗਾ ਔਰ ਇਸ ਤਰ੍ਹਾਂ ਹੀ ਉਹਨਾਂ ਦੀ ਦਿੱਤੀਆਂ ਸਿੱਖਿਆਵਾਂ ਤੇ ਸਾਡਾ ਦੇਸ਼ ਅੱਜ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ 'ਚ ਵਿਸ਼ਵ ਗੁਰੂ ਬਣੇਗਾ।
ਇਹ ਦੇਖੋ, ਸਾਡਾ ਸ਼ਹਿਰ ਜਿਹੜਾ ਹੈ, ਇਹ ਬੜਾ ਧਾਰਮਿਕ ਸ਼ਹਿਰ ਹੈ। ਇੱਥੇ ਚਰਨ ਛੋਹ ਪ੍ਰਾਪਤ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਵੀ, ਉਹਨਾਂ ਦੇ ਪਰਿਵਾਰ ਦਾ ਵੀ। ਵਾਲਮੀਕੀ ਜੀ, ਗੁਰੂ ਰਾਮਦਾਸ ਦਾ ਘਰ ਹੈ। ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨਿਆਂ ਦੀ ਧਰਤੀ ਹੈ। ਇਹ ਸ਼ਹਿਰ ਨੂੰ ਸਭ ਦੀ ਛੋਹ ਪ੍ਰਾਪਤ ਹੈ। ਸੋ ਇੱਥੇ ਹਰ ਧਾਰਮਿਕ ਜਿਹੜਾ ਹੈ ਕਾਰਿਆਕ੍ਰਮ, ਲੋਕ ਜਿਹੜੇ ਨੇ ਬੜੀ ਸ਼ਰਧਾ ਦੇ ਨਾਲ ਉਹ ਦਿਨ ਨੂੰ, ਉਹ ਤਿਉਹਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਨੇ। ਸੋ ਅੱਜ ਉਸੇ ਸਬੰਧ ਦੇ ਵਿੱਚ ਜਿਹੜੀ ਸ਼੍ਰੀ ਕ੍ਰਿਸ਼ਨ ਬਾਲ ਯੰਗ ਸਭਾ ਹੈ, ਇਹ ਪਿਛਲੇ ਪੱਚੀ ਸਾਲਾਂ ਤੋਂ ਜਿਹੜੀ ਇਹ ਸ਼ੋਭਾ ਯਾਤਰਾ ਜਿਹੜੀ ਹੈ ਇਸ ਦਿਨ ਲਈ ਜਿਹੜੀ ਇਹ ਕੱਢਦੀ ਹੈ। ਸੋ ਅੱਜ ਕਟਰਾ ਦੁੱਲੋ ਵਿਖੇ ਜਿਹੜੀ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਪੰਜਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਮੰਦਰ ਗੋੜ ਜੀ ਤੋਂ ਕੱਢਦੇ ਨੇ, ਉਹ ਕੱਢਣ ਤੇ ਆਏ ਨੇ। ਅਸੀਂ ਉਸ ਦੇ ਨਤਮਸਤਕ ਹੋਣ ਆਏ ਹਾਂ ਔਰ ਕਾਮਨਾ ਕਰਦੇ ਹਾਂ ਭਗਵਾਨ ਨੂੰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਇਸ ਦਿਨ ਦੇ ਉੱਤੇ, ਰਾਮਨੌਮੀ ਦੇ ਦਿਨ ਦੇ ਉੱਤੇ ਸਾਰਿਆਂ ਦੇ ਜਿਹੜੇ ਕੰਮ ਰਾਸ ਹੋਣ ਔਰ ਸਾਡੇ ਸ਼ਹਿਰ ਦੀ ਜਿਹੜੀ ਹੈ ਸਦਾ ਚੜ੍ਹਦੀ ਕਲਾ ਰਹੇ। ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਕ੍ਰਿਸ਼ਨ ਬਾਲ ਯੋਗ ਸਭਾ ਵੱਲੋਂ ਪੱਚੀਵੀਂ ਰਾਮਨੌਮੀ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਸਿਆਸੀ ਲੀਡਰ ਵੀ ਸ਼ਾਮਲ ਹੋਏ ਨੇ। ਪਰ ਪਤਵੰਤੇ ਸੱਜਣਾ ਤੋਂ ਇਲਾਵਾ ਮੇਅਰ, ਅੰਮ੍ਰਿਤਸਰ ਦੇ ਮੇਅਰ ਵੀ ਉਹ ਵੀ ਪਹੁੰਚੇ ਨੇ, ਹਲਕਾ ਵਿਧਾਇਕ ਸੈਂਟਰ ਤੋਂ ਡਾਕਟਰ ਅਜੇ ਗੁਪਤਾ, ਦਰਬਾਰੀ ਲਾਲ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ, ਇਸ ਤਰ੍ਹਾਂ ਦੀਆਂ ਗਣਮਾਨਿਆ ਸੰਸਥਾਵਾਂ ਦੇ ਗਣਮਾਨਿਆ ਵਿਅਕਤੀ ਵੀ ਇਸ ਅ, ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਭਗਵਾਨ ਰਾਮ ਨੂੰ ਸ਼ਰਧਾ ਦੇ ਸੁਮਨ ਭੇਟ ਕਰਨ ਲਈ ਪਹੁੰਚੇ ਨੇ। ਕੈਮਰਾ ਪਰਸਨ ਨਿਤਿਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਰਾਮਨੌਮੀ ਦੇ ਸ਼ੁਭ ਅਵਸਰ ਤੇ ਅੱਜ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਢਾਬ ਖਟੀਕਾ ਤੋਂ ਕੀਤਾ ਗਿਆ ਹੈ। ਡਾਕਟਰ ਸਾਹਿਬ ਸਾਡੇ ਨਾਲ ਨੇ, ਵਿਧਾਇਕ ਡਾਕਟਰ ਡਾਕਟਰ ਸਾਹਿਬ, ਰਾਮਨੌਮੀ ਦੇ ਸ਼ੁਭ ਅਵਸਰ ਤੇ ਅੱਜ ਅੱਜ ਸ਼ੋਭਾ ਯਾਤਰਾ ਨਿਕਲ ਰਹੀ ਹੈ, ਜੋ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੋ ਕੇ ਵਾਪਸ ਇੱਥੇ ਆ ਕੇ ਸਮਾਪਤ ਹੋਏਗੀ।
ਬਹੁਤ ਹੀ ਪਵਿੱਤਰ ਦਿਹਾੜਾ ਜੀ। ਅੱਜ ਦੇ ਦਿਨ ਦੇ ਉਪਲਕਸ਼ ਦੇ ਵਿੱਚ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹੋ ਹੀ ਕਹਾਂਗਾ ਕਿ ਆਓ ਅਸੀਂ ਸਾਰੇ, ਜਿਵੇਂ ਕਿ ਭਗਵਾਨ ਸ਼੍ਰੀ ਰਾਮ ਜੀ ਨੇ ਦੱਸਿਆ ਕਿ ਬੁਰਾਈ ਜਿਹੜੀ ਹੈ ਉਹ ਕਦੀ ਵੀ ਸੱਚਾਈ ਤੋਂ ਜਿੱਤ ਨਹੀਂ ਸਕਦੀ ਹਮੇਸ਼ਾ ਜਿੱਤ ਜਿਹੜੀ ਹੋਣੀ ਸੱਚਾਈ ਦੀ ਹੋਣੀ, ਧਰਮ ਦੀ ਹੋਣੀ ਹੈ।
ਜੀ।
ਔਰ ਆਓ ਅਸੀਂ ਸਾਰੇ ਰਲ ਕੇ ਉਹਨਾਂ ਦੇ ਦਿਖਾਏ ਹੋਏ ਆਦਰਸ਼ਾਂ ਨੂੰ, ਉਹਨਾਂ ਦੀ ਪਾਲਣਾ ਕਰੀਏ, ਉਹਨਾਂ ਤੇ ਚੱਲੀਏ, ਤਾਂ ਜੋ ਅਸੀਂ ਇੱਕ ਰਾਮ ਰਾਜ્य ਦੀ ਸਥਾਪਨਾ ਇੱਥੇ ਕਰ ਸਕੀਏ। ਸੋ ਮੈਂ ਇੱਕ ਅੱਜ ਦੇ ਇਸ ਸ਼ੁਭ ਦਿਨ ਤੇ ਇੱਕ ਹੋਰ ਮੈਸੇਜ ਜਿਹੜਾ ਸ਼ਹਿਰ ਵਾਸੀਆਂ ਨੂੰ ਦੇਣਾ ਚਾਹਾਂਗਾ ਕਿ ਅਸੀਂ ਤੇ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਫਾਈ ਦਾ ਵਿਵਸਥਾ ਉਹ ਠੀਕ ਹੋ ਸਕੇ, ਮਗਰ ਕਿਉਂਕਿ ਪੁਰਾਣੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਪਹਿਲਾਂ ਸਰਕਾਰਾਂ 'ਚ ਹੁੰਦੀਆਂ ਸੀਗੀਆਂ, ਦੋ ਹਜ਼ਾਰ ਸੋਲਾਂ 'ਚ ਜਿਨ੍ਹਾਂ ਨੇ ਜਿਹੜੀਆਂ ਕੰਪਨੀਆਂ ਕੰਪਨੀਆਂ ਨਾਲ ਕੀਤਾ ਸੀਗਾ ਕੰਟਰੈਕਟ, ਉਹ ਕੰਪਨੀਆਂ ਛੱਡ ਕੇ, ਕਿਉਂਕਿ ਕੰਪਨੀਆਂ ਠੀਕ ਨਹੀਂ ਸੀ, ਕੰਮ ਠੀਕ ਨਹੀਂ ਸੀ ਕਰਦੀਆਂ, ਛੱਡ ਕੇ ਦੌੜ ਗਈਆਂ। ਅਸੀਂ ਨਵੀਂ ਜਿਹੜੀ ਕੰਪਨੀ ਹੈ ਉਹਦੇ ਨਾਲ ਟੈਂਡਰ ਸਾਰਾ ਕੁਝ ਹੋ ਚੁੱਕਿਆ, ਇੱਕ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਉਹ ਕੰਮ ਸ਼ੁਰੂ ਹੋ ਜਾਏਗਾ। ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦਾ ਅੱਜ ਦੇ ਸ਼ੁਭ ਅਵਸਰ ਤੇ ਕਿ ਆਓ ਅਸੀਂ ਰਲ ਮਿਲ ਕੇ, ਤੁਸੀਂ ਸਾਰੇ ਸਾਡਾ ਸਾਥ ਦਿਓ, ਅਸੀਂ ਆਓ ਅਸੀਂ ਰਲ ਮਿਲ ਕੇ ਸਾਰੇ ਜਿਹੜੇ ਆ ਇਸ ਸ਼ਹਿਰ ਨੂੰ ਸਾਫ਼ ਸੁਥਰਾ ਔਰ ਪਵਿੱਤਰ ਰੱਖੀਏ। ਧੰਨਵਾਦ।
ਰਾਮਨੌਮੀ ਸਾਡੀ ਸੰਸਕ੍ਰਿਤੀ ਦਾ ਬੜਾ ਹੀ ਅਹਿਮ ਹਿੱਸਾ ਹੈ, ਅਭਿੰਨ ਅੰਗ ਹੈ। ਸਦੀਆਂ ਤੋਂ ਅਸੀਂ ਇਸ ਪਵਿੱਤਰ ਦਿਨ ਨੂੰ ਬੜੀ ਸ਼ਰਧਾ, ਬੜੇ ਸਨਮਾਨ ਔਰ ਬੜੇ ਅਦਬੋ ਆਦਾਬ ਦੇ ਨਾਲ ਮਨਾ ਰਹੇ ਹਾਂ। ਅੱਜ ਇਹ ਬੱਚਿਆਂ ਨੇ ਪੰਜਵੀਂ ਵਾਰੀ ਇਹ ਸਾਰਾ ਸਿਲਸਿਲਾ ਜਾਰੀ ਰੱਖਿਆ। ਮੈਨੂੰ ਉਹ ਦਿਨ ਯਾਦ ਹੈ, ਮੈਂ, ਸੰਜੀਵ ਔਰ ਮੇਰਾ ਭੋਲਾ, ਸਾਰਿਆਂ ਅਸੀਂ ਦੋ ਹਜ਼ਾਰ ਇੱਕ 'ਚ ਸ਼ੁਰੂ ਕਰਵਾਇਆ ਸੀ ਔਰ ਇਹ ਬੱਚੇ ਲਗਾਤਾਰ ਇਸ ਸਿਲਸਿਲੇ ਨੂੰ ਇਹਨਾਂ ਜਾਰੀ ਰੱਖਿਆ। ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਦੇਣਾ ਔਰ ਇਹ ਆਸ ਕਰਨਾ ਕਿ ਫਿਊਚਰ ਵਿੱਚ ਵੀ ਸਾਡੀ ਸੰਸਕ੍ਰਿਤੀ ਨੂੰ ਜ਼ਿੰਦਾ ਰੱਖਣਗੇ। ਇਸੇ ਤਰ੍ਹਾਂ ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾਏ। ਤਿਉਹਾਰ ਸਾਡੀ ਸੰਸਕ੍ਰਿਤੀ ਦਾ ਬਹੁਤ ਅਹਿਮ ਹਿੱਸਾ ਹੈ। ਇਹਦੇ ਨਾਲ ਖੁਸ਼ੀਆਂ ਵੀ ਮਿਲਦੀਆਂ, ਇੱਕ ਨਵੀਂ ਊਰਜਾ ਮਿਲਦੀ ਹੈ ਔਰ ਇਹ ਜਿਹੜੇ ਤਿਉਹਾਰ ਨੇ, ਇਹ ਇਕਨੋਮੀ ਨੂੰ ਪ੍ਰਗਤੀ ਪ੍ਰਦਾਨ ਕਰਦੇ ਹੈ। ਉਹਦੇ ਨਾਲ ਅਰਬਾਂ ਰੁਪਇਆਂ ਦਾ ਜਿਹੜਾ ਕਾਰੋਬਾਰ ਹੁੰਦਾ ਹੈ, ਉਹ ਸਾਡਾ ਦੇਸ਼ ਇਸ ਨਾਲ ਸੰਚਾਲਿਤ ਹੁੰਦਾ ਹੈ। ਮੈਂ ਸਮਝਦਾ ਤਿਉਹਾਰਾਂ ਨੂੰ ਸਭ ਨੂੰ ਮਿਲ ਕੇ ਸਭ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ ਹੈ। ਮੈਂ ਇਹਨਾਂ ਸ਼ਬਦਾਂ ਨਾਲ ਨੌਜਵਾਨਾਂ ਨੂੰ ਇੱਕ ਵਾਰੀ ਫੇਰ ਦਿਲੀ ਮੁਬਾਰਕਬਾਦ ਦੇਣਾ। ਜੈ ਹਿੰਦ।
ਸਰ, ਅਹ, ਅੱਜ ਦੇ ਇਸ ਸ਼ੁਭ ਅਵਸਰ ਤੇ, ਸ਼ੁਭ ਔਰ ਪਵਿੱਤਰ ਅਵਸਰ ਤੇ ਮੈਂ ਜਿੱਥੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਜਿਵੇਂ ਕਿ ਸਾਡੇ ਮਾਨਯੋਗ ਸਾਡੇ ਪਿਤਾ ਸਰੂਪ ਪ੍ਰੋਫੈਸਰ ਦਰਬਾਰੀ ਲਾਲ ਜੀ, ਪੂਰਵ ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਇੱਕ ਦੇ ਵਿੱਚ ਪ੍ਰੋਫੈਸਰ ਸਾਹਿਬ ਦਾ ਲਾਇਆ ਹੋਇਆ ਬੂਟਾ ਉਹਨਾਂ ਨੇ ਸ਼ੁਰੂ ਕੀਤਾ ਸੀਗਾ ਔਰ ਅੱਜ ਵੀ ਬੱਚੇ ਸਾਰੇ ਹਰਸ਼ੋ ਉਲਾਸ ਨਾਲ ਮਨਾ ਰਹੇ ਨੇ। ਮੈਂ ਸਮਝਦਾ ਇਹ ਪ੍ਰਭੂ ਦੇ ਜਿਹੜੇ ਧਾਰਮਿਕ ਤਿਉਹਾਰ ਨੇ, ਇਹਨਾਂ ਨੂੰ ਮਨਾਉਣ ਦੇ ਨਾਲ ਜਿੱਥੇ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਧਾਰਮਿਕ ਊਰਜਾ ਦਾ ਸੰਚਾਰ ਹੁੰਦਾ ਹੈ, ਉੱਥੇ ਬੁਰਾਈਆਂ ਤੋਂ ਦੂਰ ਹੁੰਦੇ ਨੇ ਔਰ ਅੱਛਾਈਆਂ ਵੱਲ ਵਧਦੇ ਨੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਇਸ ਦਿਨ ਤੇ ਜਿੱਥੇ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਮੈਂ ਆਸ ਕਰਦਾ ਕਿ ਅਸੀਂ ਸਾਰੇ ਉਹ ਪ੍ਰਭੂ ਰਾਮ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਾਂਗੇ ਔਰ ਆਪਣੇ ਜੀਵਨ ਨੂੰ ਸਫਲ ਬਣਾਵਾਂਗੇ। ਜੈ ਸ਼੍ਰੀ ਰਾਮ।
ਅੱਜ ਕ੍ਰਿਸ਼ਨ ਬਾਲ ਯੋਗ ਸੰਸਥਾ ਵੱਲੋਂ ਜੋ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਅੱਜ ਬਹੁਤ ਭਵਯ ਇੱਥੇ ਕਾਰਜਕ੍ਰਮ ਕਰਾਇਆ ਗਿਆ, ਇਹਨਾਂ ਨੂੰ ਵਧਾਈ। ਇਹ ਮੈਂ ਸਮਝਦਾ ਹਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜੋ ਇੱਥੋਂ ਉਪਦੇਸ਼ ਮਿਲਦਾ ਹੈ, ਜੋ ਰਾਮ ਜੀ ਦੇ ਦਿੱਤੇ ਹੋਏ ਸੰਦੇਸ਼ ਆਪਾਂ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਇਆ। ਦੇਖੋ, ਜ਼ਿਆਦਾ ਸਾਰਾ ਯੰਗਸਟਰ ਲੱਗਾ ਹੋਇਆ ਇਸ ਸਾਰਾ ਆਯੋਜਨ ਜਿਹੜੇ ਕਰ ਰਹੇ ਨੇ, ਉਹਨਾਂ ਦਾ ਸਾਰਾ ਯੰਗਸਟਰ ਹੈ। ਬਹੁਤ ਵੱਡਾ ਇੱਕ ਸੰਕੇਤ ਹੈ। ਰਾਮ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਜੇ ਬੱਚੇ ਲੈਣਗੇ ਤੇ ਜ਼ਰੂਰ ਸਾਡਾ ਅੰਮ੍ਰਿਤਸਰ, ਸਾਡਾ ਅ, ਜਿਹੜਾ ਪੰਜਾਬ ਔਰ ਸਾਡਾ ਦੇਸ਼ ਤਰੱਕੀ ਕਰੇਗਾ ਔਰ ਇਸ ਤਰ੍ਹਾਂ ਹੀ ਉਹਨਾਂ ਦੀ ਦਿੱਤੀਆਂ ਸਿੱਖਿਆਵਾਂ ਤੇ ਸਾਡਾ ਦੇਸ਼ ਅੱਜ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ 'ਚ ਵਿਸ਼ਵ ਗੁਰੂ ਬਣੇਗਾ।
ਇਹ ਦੇਖੋ, ਸਾਡਾ ਸ਼ਹਿਰ ਜਿਹੜਾ ਹੈ, ਇਹ ਬੜਾ ਧਾਰਮਿਕ ਸ਼ਹਿਰ ਹੈ। ਇੱਥੇ ਚਰਨ ਛੋਹ ਪ੍ਰਾਪਤ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਵੀ, ਉਹਨਾਂ ਦੇ ਪਰਿਵਾਰ ਦਾ ਵੀ। ਵਾਲਮੀਕੀ ਜੀ, ਗੁਰੂ ਰਾਮਦਾਸ ਦਾ ਘਰ ਹੈ। ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨਿਆਂ ਦੀ ਧਰਤੀ ਹੈ। ਇਹ ਸ਼ਹਿਰ ਨੂੰ ਸਭ ਦੀ ਛੋਹ ਪ੍ਰਾਪਤ ਹੈ। ਸੋ ਇੱਥੇ ਹਰ ਧਾਰਮਿਕ ਜਿਹੜਾ ਹੈ ਕਾਰਿਆਕ੍ਰਮ, ਲੋਕ ਜਿਹੜੇ ਨੇ ਬੜੀ ਸ਼ਰਧਾ ਦੇ ਨਾਲ ਉਹ ਦਿਨ ਨੂੰ, ਉਹ ਤਿਉਹਾਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਨੇ। ਸੋ ਅੱਜ ਉਸੇ ਸਬੰਧ ਦੇ ਵਿੱਚ ਜਿਹੜੀ ਸ਼੍ਰੀ ਕ੍ਰਿਸ਼ਨ ਬਾਲ ਯੰਗ ਸਭਾ ਹੈ, ਇਹ ਪਿਛਲੇ ਪੱਚੀ ਸਾਲਾਂ ਤੋਂ ਜਿਹੜੀ ਇਹ ਸ਼ੋਭਾ ਯਾਤਰਾ ਜਿਹੜੀ ਹੈ ਇਸ ਦਿਨ ਲਈ ਜਿਹੜੀ ਕੱਢਦੀ ਹੈ। ਸੋ ਅੱਜ ਕਟਰਾ ਦੁੱਲੋ ਵਿਖੇ ਜਿਹੜੀ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਪੰਜਵੀਂ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਮੰਦਰ ਗੋੜ ਜੀ ਤੋਂ ਕੱਢਦੇ ਨੇ, ਉਹ ਕੱਢਣ ਤੇ ਆਏ ਨੇ। ਅਸੀਂ ਉਸ ਦੇ ਨਤਮਸਤਕ ਹੋਣ ਆਏ ਹਾਂ ਔਰ ਕਾਮਨਾ ਕਰਦੇ ਹਾਂ ਭਗਵਾਨ ਨੂੰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਇਸ ਦਿਨ ਦੇ ਉੱਤੇ, ਰਾਮਨੌਮੀ ਦੇ ਦਿਨ ਦੇ ਉੱਤੇ ਸਾਰਿਆਂ ਦੇ ਜਿਹੜੇ ਕੰਮ ਰਾਸ ਹੋਣ ਔਰ ਸਾਡੇ ਸ਼ਹਿਰ ਦੀ ਜਿਹੜੀ ਹੈ ਸਦਾ ਚੜ੍ਹਦੀ ਕਲਾ ਰਹੇ। ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਕ੍ਰਿਸ਼ਨ ਬਾਲ ਯੋਗ ਸਭਾ ਵੱਲੋਂ ਪੱਚੀਵੀਂ ਰਾਮਨੌਮੀ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਸਿਆਸੀ ਲੀਡਰ ਵੀ ਸ਼ਾਮਲ ਹੋਏ ਨੇ। ਪਰ ਪਤਵੰਤੇ ਸੱਜਣਾ ਤੋਂ ਇਲਾਵਾ ਮੇਅਰ, ਅੰਮ੍ਰਿਤਸਰ ਦੇ ਮੇਅਰ ਵੀ ਉਹ ਵੀ ਪਹੁੰਚੇ ਨੇ, ਹਲਕਾ ਵਿਧਾਇਕ ਸੈਂਟਰ ਤੋਂ ਡਾਕਟਰ ਅਜੇ ਗੁਪਤਾ, ਦਰਬਾਰੀ ਲਾਲ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ, ਇਸ ਤਰ੍ਹਾਂ ਦੀਆਂ ਗਣਮਾਨਿਆ ਸੰਸਥਾਵਾਂ ਦੇ ਗਣਮਾਨਿਆ ਵਿਅਕਤੀ ਵੀ ਇਸ ਅ, ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਭਗਵਾਨ ਰਾਮ ਨੂੰ ਸ਼ਰਧਾ ਦੇ ਸੁਮਨ ਭੇਟ ਕਰਨ ਲਈ ਪਹੁੰਚੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।